ਉਹ ਜਿਹਨੇ ਓਲੰਪਿਕ ਦੇ ਵਿੱਚ ਦੇਸ਼ ਲਈ ਸਿਲਵਰ ਮੈਡਲ ਸਾਡੇ ਮੁਤਾਬਿਕ ਜਿੱਤ ਲਿਆ ਸੀ ਔਰ ਉਹ ਗੋਲਡ ਮੈਡਲ ਲਈ ਫਾਈਟ ਕਰ ਰਹੀ ਸੀ, ਕਰਨ ਜਾ ਰਹੀ ਸੀ, ਪਰ ਵਿਚਕਾਰ ਉਹਨੂੰ ਇਹ ਕਹਿਤਾ ਜੀ ਤੇਰਾ ਜਿਹੜਾ ਵਜ਼ਨ ਹੈਗਾ 100 ਗ੍ਰਾਮ ਜ਼ਿਆਦਾ ਹੈ, ਤੇ ਉਹਨੂੰ ਬਾਹਰ ਕੱਢ ਦਿੱਤਾ ਗਿਆ ਉਸ ਗੇਮ ਦੇ ਵਿੱਚ। ਮੈਂ ਸਾਰੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਕਵਾਂਗਾ। ਬਹੁਤ ਬਹੁਤ ਧੰਨਵਾਦ ਤੁਸੀਂ ਆਏ। ਵਿਨੇਸ਼ ਫੋਗਾਟ ਜਿਹੜੀ LPU ਦੀ ਵਿਦਿਆਰਥੀ ਹੈਗੀ, ਉਹ ਜਿਹਨੇ ਓਲੰਪਿਕ ਦੇ ਵਿੱਚ ਦੇਸ਼ ਲਈ ਸਿਲਵਰ ਮੈਡਲ ਸਾਡੇ ਮੁਤਾਬਿਕ ਜਿੱਤ ਲਿਆ ਸੀ ਔਰ ਉਹ ਗੋਲਡ ਮੈਡਲ ਲਈ ਫਾਈਟ ਕਰ ਰਹੀ ਸੀ, ਕਰਨ ਜਾ ਰਹੀ ਸੀ, ਪਰ ਵਿਚਕਾਰ ਉਹਨੂੰ ਇਹ ਕਹਿਤਾ ਜੀ ਤੇਰਾ ਜਿਹੜਾ ਵਜ਼ਨ ਹੈਗਾ 100 ਗ੍ਰਾਮ ਜ਼ਿਆਦਾ ਹੈ, ਤੇ ਉਹਨੂੰ ਬਾਹਰ ਕੱਢ ਦਿੱਤਾ ਗਿਆ ਉਸ ਗੇਮ ਦੇ ਵਿੱਚੋਂ, ਉਸ ਸਪਰਧਾ ਦੇ ਵਿੱਚੋਂ, ਜਿਹਦੇ ਨਾਲ ਸਾਡੇ ਸਾਰੇ ਭਾਰਤੀਆਂ ਦੇ ਦਿਲ ਟੁੱਟੇ ਹੈਗੇ ਨੇ। ਸਾਰਿਆਂ ਨੂੰ ਅਸੀਂ ਲੱਗ ਰਿਹਾ ਹੈਗਾ ਕਿ ਇਹ ਜਿਹੜਾ ਉਹਦੇ ਨਾਲ ਹੋਇਆ ਉਹ ਨਹੀਂ ਹੋਣਾ ਚਾਹੀਦਾ ਸੀ। ਈਵਨ ਭਾਰਤ ਦੇ ਮਾਨਯ ਪ੍ਰਧਾਨ ਮੰਤਰੀ ਜੀ ਨੇ ਵੀ ਟਵੀਟ ਕੀਤਾ ਤੇ ਉਹਨੂੰ ਕਿਹਾ ਤੂੰ ਚੈਂਪੀਅਨ ਹੈਗੀ, ਤੂੰ ਫਾਈਟਰ ਹੈਗੀ, ਤੂੰ ਦੇਸ਼ ਦੇ ਸਾਰੇ ਬੱਚਿਆਂ ਲਈ ਇਨਸਪੀਰੇਸ਼ਨ ਹੈਗੀ। ਪੂਰਾ ਦੇਸ਼ ਇਹੀ ਮਹਿਸੂਸ ਕਰ ਰਿਹਾ ਹੈਗਾ ਕਿ ਵਿਨੇਸ਼ ਫੋਗਾਟ ਇੱਕ ਚੈਂਪੀਅਨ ਹੈ, ਇੱਕ ਫਾਈਟਰ ਹੈ, ਇੱਕ ਇਨਸਪੀਰੇਸ਼ਨ ਹੈ। ਲਵਲੀ ਪ੍ਰੋਫੈਸ਼ਨਲ ਯੂਨੀਵਰਸਿਟੀ ਦੇ ਵਿੱਚ ਵੀ ਅਸੀਂ ਸਾਰੇ ਇਹੀ ਮਹਿਸੂਸ ਕਰਦੇ ਹੈਗੇ ਕਿ ਅਸੀਂ ਉਹਦੇ ਨਾਲ ਖੜੇ ਹੈਗੇ, ਪੂਰਾ ਦੇਸ਼ ਉਹਦੇ ਨਾਲ ਖੜਾ ਹੈਗਾ। ਲਵਲੀ ਪ੍ਰੋਫੈਸ਼ਨਲ ਯੂਨੀਵਰਸਿਟੀ ਦੇ ਵਿੱਚ ਜਿਹੜਾ ਬੱਚਾ ਗੋਲਡ ਮੈਡਲ ਜਿੱਤਦਾ ਉਹਨੂੰ ਅਸੀਂ 50 ਲੱਖ ਦਾ ਇਨਾਮ ਦਿੰਦੇ ਹੈਗੇ, ਜਿਹੜਾ ਸਿਲਵਰ ਜਿੱਤਦਾ ਹੈ ਉਹਨੂੰ 25 ਲੱਖ ਦਾ, ਜਿਹੜਾ ਬ੍ਰੌਂਜ਼ ਜਿੱਤਦਾ ਉਹਨੂੰ 10 ਲੱਖ ਦਾ, ਜਿਹੜਾ ਪਾਰਟਿਸਿਪੇਟ ਕਰਦਾ ਔਰ ਜਿੱਤ ਨਹੀਂ ਪਾਉਂਦਾ ਉਹਨੂੰ 5 ਲੱਖ ਦਾ ਇਨਾਮ ਦਿੰਦੇ ਹਾਂ। ਇਸ ਓਲੰਪਿਕ ਦੇ ਵਿੱਚ ਲਵਲੀ ਪ੍ਰੋਫੈਸ਼ਨਲ ਯੂਨੀਵਰਸਿਟੀ ਤੋਂ 24 ਬੱਚੇ ਗਏ ਹੈਗੇ ਨੇ, ਜਿਹੜੇ ਦੁਨੀਆ ਦੀ ਕਿਸੇ ਯੂਨੀਵਰਸਿਟੀ ਤੋਂ ਵੀ ਭੇਜੇ ਜਾਣ ਵਾਲੇ ਬੱਚਿਆਂ ਤੇ ਨੰਬਰ 2 ਤੇ ਅਸੀਂ ਆਉਂਦੇ ਹੈਗੇ, ਨੰਬਰ 1 ਤੇ ਸਟੈਨਫੋਰਡ ਯੂਨੀਵਰਸਿਟੀ USA ਆਉਂਦੀ ਹੈਗੀ। ਕਿਉਂਕਿ ਜਿਹੜਾ ਵੀ ਇਨਾਮ ਅਸੀਂ ਘੋਸ਼ਿਤ ਕੀਤਾ ਹੈ ਸਿਲਵਰ ਮੈਡਲਿਸਟ ਲਈ 25 ਲੱਖ ਦਾ, ਉਹ 25 ਲੱਖ ਦਾ ਇਨਾਮ ਅਸੀਂ ਵਿਨੇਸ਼ ਫੋਗਟ ਨੂੰ ਹੁਣ ਵੀ ਦੇਵਾਂਗੇ, ਕਿਉਂਕਿ ਉਹ ਸਾਡੇ ਲਈ ਤੇ ਚੈਂਪੀਅਨ ਹੀ ਹੈਗੀ, ਉਹ ਦੇਸ਼ ਦੇ ਲਈ ਉਹ ਚੈਂਪੀਅਨ ਹੀ ਹੈਗੀ, ਸਾਡੇ ਸਾਰਿਆਂ ਲਈ ਉਹ ਚੈਂਪੀਅਨ ਹੈਗੀ। ਉਹਨੇ ਦੇਸ਼ ਦਾ ਨਾਂ ਰੋਸ਼ਨ ਕੀਤਾ ਹੈ, ਦੇਸ਼ ਦੀ ਉਹ ਧੜਕਨ ਹੈਗੀ, ਉਹ 140 ਕਰੋੜ ਭਾਰਤੀਆਂ ਦੀ ਧੜਕਨ ਹੈਗੀ। ਅਸੀਂ ਉਹਦੇ ਨਾਲ ਖੜੇ ਹਾਂ, ਪੂਰਾ ਦੇਸ਼ ਉਹਦੇ ਨਾਲ ਖੜਾ ਹੈ। ਉਹਦਾ ਜਿਹੜਾ ਵੀ ਹੱਕ ਬਣਦਾ ਇਨਾਮ ਦਾ ਉਹਨੂੰ ਬਿਲਕੁਲ ਦਿੱਤਾ ਜਾਏਗਾ।
सर, उम्मीद थी कि गोल्ड लेकर आया जाएगा, क्योंकि लोगों को विश्वास था कि अब गोल्ड तो पक्का आएगा।
बिल्कुल उम्मीद थी हम सबको कि जिस तरीके से उसने फाइट किया था और सिल्वर मेडल की जीत तक पहुंच गई थी कि वो गोल्ड भी लेकर आएगी, लेकिन बीच में ये अनहोनी हो गई जो किसी ने भी नहीं सोचा था, तो ये तो हादसा है ही है।